ਦੱਸਦੇ ਕਿ Ludhiana ਦੇ ਸੇਖੋਵਾਲ ਤੋਂ ਚੋਰੀ ਦੀ ਵਾਰਦਾਤ ਸਾਹਮਣੇ ਆਈ ਹੈ, ਜਿੱਥੇ ਕਿ ਚੋਰਾਂ ਦੇ ਵੱਲੋਂ ਇੱਕ ਕੱਪੜੇ ਦੀ ਦੁਕਾਨ ਦੇ ਅੰਦਰ ਜਾ ਕੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਸੀਸੀਟੀਵੀ ਘਟਨਾ ਵੀ ਇਸ ਦੇ ਸਾਹਮਣੇ ਆਈ ਹੈ। ਅ, ਦੁਕਾਨ ਸੇਖੋਵਾਲ ਦੇ ਵਿੱਚ ਸੀ, ਜਿੱਥੇ ਕਿ ਚੋਰਾਂ ਦੇ ਵੱਲੋਂ ਤਿੰਨ ਚਾਰ ਵਜੇ ਦੇ ਕਰੀਬ ਦੁਕਾਨ ਦੇ ਅੰਦਰ ਵੜ ਕੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਦੁਕਾਨਦਾਰ ਦਾ ਇਹ ਕਹਿਣਾ ਕਿ ਜਦੋਂ ਸਵੇਰੇ ਸਾਢੇ ਨੌ ਦਸ ਵਜੇ ਦੁਕਾਨ ਖੋਲ੍ਹਣ ਲੱਗਾ ਤਾਂ ਉਸ ਨੂੰ ਚੋਰੀ ਦੀ ਜਾਣਕਾਰੀ ਪ੍ਰਾਪਤ ਹੁੰਦੀ ਹੈ, ਜਿਸ ਤੋਂ ਬਾਅਦ ਉਹ ਪੁਲਿਸ ਨੂੰ ਸੂਚਨਾ ਦਿੰਦਾ ਹੈ। ਪੁਲਿਸ ਨੂੰ ਸੂਚਨਾ ਦੇਣ ਤੋਂ ਬਾਅਦ ਵੀ ਪੁਲਿਸ ਦੇ ਢਿੱਲੀ ਕਾਰਗੁਜ਼ਾਰੀ ਵੇਖਣ ਨੂੰ ਮਿਲਦੀ ਹੈ। ਦੁਕਾਨਦਾਰ ਨੇ ਇਹ ਵੀ ਦੱਸਿਆ ਕਿ ਉਸ ਦਾ ਕਰੀਬ ਸਵਾ ਲੱਖ ਰੁਪਏ ਦਾ ਨੁਕਸਾਨ ਹੋ ਗਿਆ ਹੈ। ਚੋਰ ਆਉਂਦੇ ਨੇ, ਵਾਰਦਾਤ ਨੂੰ ਅੰਜਾਮ ਦਿੰਦੇ ਨੇ, ਕੱਪੜੇ ਚੋਰੀ ਕਰਕੇ ਲੈ ਜਾਂਦੇ ਨੇ, ਕੈਸ਼ ਵੀਹ ਹਜ਼ਾਰ ਰੁਪਇਆ ਅਤੇ ਇਨਵਰਟਰ ਤੱਕ ਨਾਲ ਲੈ ਗਏ। ਦੁਕਾਨਦਾਰ ਦਾ ਇਹ ਵੀ ਕਹਿਣਾ ਹੈ ਕਿ ਨਜ਼ਦੀਕੀ ਦੀਆਂ ਜੋ ਵੀ ਦੁਕਾਨਾਂ ਨੇ, ਸਾਰੀਆਂ ਦੁਕਾਨਾਂ ਤੇ ਚੋਰਾਂ ਦੇ ਵੱਲੋਂ ਹੱਥ ਸਾਫ਼ ਕੀਤਾ ਗਿਆ ਹੈ। ਦਿਨ ਦਿਹਾੜੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ ਹੈ, ਰਾਤ ਬਰਾਤੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ ਹੈ ਤੇ ਅਸੀਂ ਬੇਹੱਦ ਪਰੇਸ਼ਾਨ ਹੋ ਗਏ ਹਾਂ। ਦੱਸਦੇ ਕਿ ਇਸ ਮੌਕੇ ਜਿਹੜਾ ਕਿ ਪੁਲਿਸ ਦੇ ਢਿੱਲੀ ਕਾਰਗੁਜ਼ਾਰੀ ਤੇ ਵੀ ਸਵਾਲੀਆ ਨਿਸ਼ਾਨ ਜਿਹੜੇ ਕਿ ਖੜੇ ਹੁੰਦੇ ਨੇ ਕਿ ਆਏ ਦਿਨ ਅਜਿਹੀਆਂ ਚੋਰੀ ਦੀਆਂ ਵਾਰਦਾਤਾਂ Ludhiana ਦੇ ਵਿੱਚ ਵੇਖਣ ਨੂੰ ਮਿਲਦੀਆਂ ਨੇ, ਪਰ ਪੁਲਿਸ ਕੁੰਭਕਰਨੀ ਨੀਂਦ ਕਿਉਂ ਸੁੱਤੀ ਪਈ ਹੈ? Ludhiana ਦੇ ਸੇਖੋਵਾਲ ਦੀ ਘਟਨਾ ਇਹ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਜੇਕਰ ਤੁਸੀਂ ਵੀ ਦੁਕਾਨਾਂ ਨੂੰ ਤਾਲਾ ਲਗਾ ਕੇ ਘਰੇ ਜਾ ਕੇ ਬੇਫਿਕਰ ਹੋ ਕੇ ਸੋ ਜਾਂਦੇ ਹੋ ਤਾਂ ਕੱਲ ਨੂੰ ਤੁਹਾਡੀ ਦੁਕਾਨ ਤੇ ਵੀ ਅਜਿਹਾ ਹੋ ਸਕਦਾ ਹੈ, ਤੁਹਾਨੂੰ ਸਾਵਧਾਨ ਲੈ ਰਹਿਣ ਦੀ ਲੋੜ ਹੈ।
ਸੇਖੇਵਾਲ ਰੋਡ ਆਪਣਾ ਮੇਨ ਪੈਂਦਾ ਜਿਹੜਾ ਤੇ ਨੀਅਰ ਸਰਕਾਰੀ ਸਕੂਲ, ਤੇ ਇੱਥੇ ਇਸ ਦੁਕਾਨ ਤੇ ਚੋ- ਚੋਰੀ ਹੋ ਗਈ।
ਤੁਹਾਡੀ ਦੁਕਾਨ ਹੈ ਜੀ ਇੱਥੇ ਕੋਈ?
ਹਾਂਜੀ, ਸਾਹਮਣੇ ਨਾਲ ਹੀ ਦੁਕਾਨ ਹੈਗੀ ਸਾਡੀ।
ਕਿਸ ਤਰ੍ਹਾਂ ਦੇਖਦੇ ਹੋ ਜਿਹੜੀਆਂ ਲਗਾਤਾਰ ਵਾਰਦਾਤਾਂ ਵੱਧਦੀਆਂ ਜਾ ਰਹੀਆਂ ਨੇ?
ਭਾਈ ਸਾਹਿਬ ਜੀ, ਜਿੰਨਾ ਕੁ ਅਸੀਂ ਅਹ, ਕਹਿ ਦਈਏ ਉਹਨਾਂ ਕੀ ਘੱਟ। ਅੱਜ ਤੱਕ ਇੰਨੇ ਮਤਲਬ ਹਾਦਸੇ ਨਹੀਂ ਸੀ ਵੇਖੇ ਆਪਾਂ, ਜਦੋਂ ਤੋਂ ਇੱਥੇ ਮਤਲਬ ਹੋਇਆ ਨਾ ਆਏ ਆਪਾਂ ਸ਼ੌਪ, ਮਤਲਬ ਦਸ ਬਾਰਾਂ ਚੌਦਾਂ ਸਾਲ ਹੋ ਗਏ ਸਾਨੂੰ, ਇੰਨੇ ਕੁ ਹਾਦਸੇ ਹੋ ਚੁੱਕੇ ਨੇ, ਅਸੀਂ ਕੰਨਾਂ ਨੂੰ ਹੱਥ ਲੱਗ ਗਏ ਸਾਡੇ, ਬਸ ਅਸੀਂ ਬੁਰੇ ਹਾਲ ਹੋਏ ਹੋਏ ਨੇ। ਇੱਥੇ ਕੋਈ ਦੁਕਾਨ ਨਹੀਂ ਹੋਣੀ ਮੇਰੇ ਖਿਆਲ 'ਚ ਜਿੰਦੀ ਚੋਰੀ ਨਾ ਹੋਵੇ। ਸਾਡੀ ਵੀ ਹੋ ਚੁੱਕੀ ਹੈ, ਇੱਥੇ ਨਾਲ ਉਹ ਇਹਨਾਂ ਦੀ ਵੀ ਹੋ ਚੁੱਕੀ ਹੈ। ਭਾਈ ਸਾਹਿਬ, ਡਾਕਟਰ ਸਾਹਿਬ ਜਿਹੜੇ ਕਹਿ ਰਹੇ, ਅੱਜ ਇਹਨਾਂ ਦਾ ਵੀ ਹਾਦਸਾ ਹੋ ਗਿਆ। ਬੜਾ ਬਹੁਤ ਦੁੱਖ ਦੀ ਗੱਲ ਹੈ, ਬਸ ਜਿਹੜਾ ਨੁਕਸਾਨ ਹੈ ਝੱਲੇ ਨਹੀਂ ਜਾਂਦੇ ਜੀ, ਬਹੁਤ ਔਖੇ ਨੇ, ਬੰਦਾ ਕਿਸ ਹਿਸਾਬ ਨਾਲ ਕਰਦਾ, ਬਹੁਤ ਔਖਾ ਜੀ।
ਮੋਬਾਇਲ ਤਾਂ ਭਾਜੀ ਇਹ ਰੋਡ ਤੇ ਰੋਜ਼ ਹੀ ਖੋਲੇ ਜਾਂਦੇ ਆ, ਖੋਹ ਲੈਂਦੇ ਆ ਮੋਬਾਇਲ।
ਅੱਜ ਤੱਕ ਮੋਬਾਈਲ ਕੋ ਕੋਈ ਜਾਣ ਗਿਆ ਇਸ ਰੋਡ ਤੇ, ਕਿਉਂਕਿ ਸੁਨਸਾਨ ਹੈ ਤੇ ਕੋਈ ਹੈ ਨਹੀਂ ਕਿ ਯਾਰ ਜੀ ਕਿ ਕਿਸੇ ਚੀਜ਼ ਦੀ ਵੀ।
ਇਹਦਾ ਮੈਂ ਫੋਨ ਕੀਤਾ ਹੋਇਆ ਹੈਲਪਲਾਈਨ ਨੰਬਰ ਤੇ, ਹੁਣ ਦਸ ਵੱਜ ਗਏ ਨੇ, ਅਜੇ ਤੱਕ ਇੱਕ ਬੰਦਾ ਆਇਆ ਸੀ, ਪੰਦਰਾਂ ਵੀਹ ਮਿੰਟ ਰੁਕ ਕੇ ਨਾਲ ਹੀ ਚਲ ਗਿਆ। ਮੁੜ ਕੇ ਮੈਂ ਇੱਕ ਸੌ ਬਾਰਾਂ ਤਿੰਨ ਚਾਰ ਕਾਲ ਕਰਤੀ, ਹਜੇ ਤੱਕ ਕੋਈ ਨਹੀਂ ਪਹੁੰਚਿਆ।
ਥਾਣਾ ਹੀ ਦੋ ਸੌ ਦੋ ਸੌ ਮੀਟਰ ਦੀ ਦੂਰੀ ਤੇ ਹੈ।
ਹਾਂਜੀ, ਆਹ ਸੁੰਦਰ ਨਗਰ ਥਾਣਾ ਭਾਜੀ, ਚੌਂਕੀ ਸੁੰਦਰ ਨਗਰ ਦੀ ਦਰੇਸੀ ਥਾਣਾ ਵਾ ਬਈ, ਆਪਣਾ ਮੇਨ ਸੁੰਦਰ ਨਗਰ ਲੱਗਦਾ ਨਾ ਸੇਖੇਵਾਲ। ਹਾਂਜੀ ਹਾਂਜੀ ਭਾਈ, ਸਾਰੀ ਹੈਗੀ ਆ, ਆਪਣੇ ਸੀਸੀਟੀਵੀ ਵੀ ਦਵਾਂਗੇ ਸਾਰੀ A to Z ਜਿੰਨੀ ਵੀ ਹੈਗੀ, ਸਾਰਾ ਜੋ ਸਮਾਨ ਕੱਢਿਆ ਤੁਹਾਡੇ ਸਾਹਮਣੇ ਸੀਸੀਟੀਵੀ 'ਚ ਆਊਗਾ ਜੀ। ਪਤਾ ਸਹੀ ਮੰਗ ਕਰਦੇ ਜਿਹੜੇ ਚੋਰ ਹੈਗੇ, ਇਹਨਾਂ ਨੂੰ ਥੋੜਾ ਬਸ ਥੋੜਾ ਏਦਾਂ ਪੁਲਿਸ ਵਾਲੇ ਮਾਰਨ ਕੀ ਮਤਲਬ ਪਤਾ ਲੱਗੇ ਕਿ ਹਾਂ ਮੁੜ ਕੇ ਏਦਾਂ ਹੀ ਕੰਮ ਨਾ ਕਰਨ। ਦੇਖੋ ਭਾਈ, ਹਰ ਇੱਕ ਦਾ ਕੋਈ ਮਿਡਲ ਕਲਾਸ ਵੀ ਬਹੁਤ ਬੰਦੇ ਦਾ ਹੁੰਦਾ ਹੈ। ਦੇਖੋ, ਹਰ ਇੱਕ ਬੰਦਾ ਇੱਕ ਇੱਕ ਰੁਪਏ ਨੂੰ ਚਾਹੀਦਾ ਭਾਜੀ।
ਹੁਣ ਮੇਰਾ ਨਾ ਨਾ ਕਰਦੇ ਲੱਖ ਡੇਢ ਲੱਖ ਦਾ ਨੁਕਸਾਨ ਹੋ ਗਿਆ, ਹੁਣ ਇਹਦੀ ਕੌਣ ਭਰਪਾਈ ਕਰੂਗਾ? ਇਹ ਸਰਕਾਰ ਜ਼ਿੰਮੇਵਾਰ ਆ ਸਾਰੀ। ਸਰਕਾਰ ਹਜੇ ਤੱਕ ਨਹੀਂ ਕੁਝ ਕਰਦੀ ਭਾਈ। ਕਿੰਨੀਆਂ ਵਾਰਦਾਤਾਂ ਹੁੰਦੀਆਂ ਆਪਣੇ ਪੰਜਾਬ 'ਚ, ਲੁਧਿਆਣੇ 'ਚ ਦੇਖ ਲਓ ਕਿੰਨੀਆਂ ਵਾਰਦਾਤਾਂ, ਅੱਜ ਤੱਕ ਕੋਈ ਬੰਦਾ ਫੜਿਆ? ਕੋਈ ਨਹੀਂ ਫੜਿਆ ਜਾਂਦਾ ਭਾਜੀ। ਆਪਾਂ ਮੰਨਦੇ ਸੀਪੀ ਸਾਹਿਬ ਹੈਗੇ ਨੇ ਸਵਪਨ ਸ਼ਰਮਾ ਜੀ, ਇਹ ਕਰਦੇ ਨੇ, ਬਟ ਇਹ ਫੜਦੇ ਨੇ ਜਿਹੜੇ ਹਾਈ ਕਲਾਸ ਬੰਦੇ ਹੁੰਦੇ, ਉਹਨਾਂ ਦੀ ਫੜਦੇ ਨੇ। ਆਪਣੇ ਨਾਰਮਲ ਕਲਾਸ ਬੰਦੇ ਤੇ ਨਾਰਮਲੀ ਰਹਿ ਜਾਂਦੇ ਭਾਈ, ਉਹਨਾਂ ਦਾ ਕੋਈ ਸੁਣਵਾਈ ਨਹੀਂ ਹੈਗੀ, ਉਹਨਾਂ ਦਾ ਕੁਝ ਨਹੀਂ ਕੀਤਾ ਜਾਂਦਾ।
Ludhiana Live ਦੇ ਲਈ ਅਮਿਤ ਥਾਪੜ ਦੀ ਰਿਪੋਰਟ।